ਜਿੰਦਾਬਾਦ ਪਹਿਲਾ ਤਾਂ ਮੈਂ ਸਾਰੀ ਆਪਣੇ ਖੰਨਾ ਦੀ ਡਰੈਸ ਦਾ ਬਹੁਤ ਬਹੁਤ ਮਸ਼ਹੂਰ ਆ ਧਨਵਾਦੀ ਆ ਜਿਨ੍ਹਾਂ ਨੇ ਹਰ ਸਮੇਂ ਤੇ ਸਾਡੀ ਕਾਂਗਰਸ ਪਾਰਟੀ ਦਾ ਸਾਡਾ ਸਾਥ ਦਿੱਤਾ ਔਰ ਸਾਡੀ ਜਿਹੜੀ ਆਵਾਜ਼ ਉਹ ਲੋਕਾਂ ਤੱਕ ਪਹੁੰਚਦੀ ਕੀਤੀ ਹੈ ਤੋਂ ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਆ ਉਹਦੇ ਵਿੱਚ ਸਾਡੇ ਮਾਸਟਰ ਬਲਦੇਵ ਸਿੰਘ ਜੀ ਜਿਹੜੇ ਕਿ ਐਮਐਲਏ ਰਹੇ ਨੇ ਜਤੋ ਤੋਂ ਆਮ ਆਦਮੀ ਪਾਰਟੀ ਦੇ ਔਰ ਹੁਣ ਥੋੜੇ ਕਾਫੀ ਸਮੇਂ ਤੋਂ ਉਹ ਕੌਂਗਰਸ ਪਾਰਟੀ ਵਿੱਚ ਨੇ ਔਰ ਥੰਨੇ ਦੇ ਵਿੱਚ ਆਮ ਆਦਮੀ ਪਾਰਟੀ ਦੇ ਪ੍ਰਮੁੱਖ ਪਹਿਲੀ ਕਤਾਰ ਦੇ ਜਿਹੜੇ ਆਗੂ ਨੇ ਤਾਂ ਲਸ਼ਮਨ ਸਿੰਘ ਗਰੇਵਾਲ ਔਰ ਉਹਨਾਂ ਦੇ ਨਾਲ ਰਾਜੀਵ ਸ਼ਰਮਾ ਜੀ, ਪ੍ਰਿੰਦਰ ਬਰਨ ਜੀ ਸਾਡੇ ਜਸਟਰ ਜਿਹੜੇ ਨੇ ਯੂਥ ਦੇ ਆਗੂ ਰਹੇ ਨੇ ਔਰ ਉਹਦੇ ਨਾਲ-ਨਾਲ ਹੋਰ ਬਹੁਤ ਸਾਰੇ ਸੋਹਤਾ ਜੀ ਸਾਡੇ ਜਿਹੜੇ ਕਿ ਆਮ ਆਦਮੀ ਵਿੱਚ ਬੜੇ ਲੰਮੇ ਸਮੇਂ ਤੋਂ ਕੰਮ ਕਰਦੇ ਆ ਰਹੇ ਸੀਗੇ ਉਹਨਾਂ ਨੇ ਕੱਲ ਕਾਂਗਰਸ ਭਵਨ ਚੰਡੀਗੜ੍ਹ ਚ ਹੋਰ ਸਾਥੀਆਂ ਦੇ ਨਾਲ ਕਾਂਗਰਸ ਪਾਰਟੀ ਵਿੱਚ ਸ਼ਮੂਲੀਅਤ ਕੀਤੀ ਹੈ ਸੋ ਅੱਜ ਖੰਡਾ ਦੇ ਵਿੱਚ ਇਹ ਪ੍ਰੈਸ ਕਾਨਫਰੰਸ ਰੱਖਾਈ ਇਸ ਕਰਕੇ ਹੈ ਕਿ ਉਹਨਾਂ ਨੂੰ ਇੱਕ ਤਾਂ ਇੱਥੇ ਸਾਰਿਆਂ ਦੇ ਨਾਲ ਰੂਹ-ਰੂ ਕਰਾਇਆ ਜਾਵੇ ਔਰ ਖੱਲਾ ਕਾਂਗਰਸ ਵੱਲੋਂ ਸਾਰੇ ਸਾਥੀਆਂ ਵੱਲੋਂ ਉਹਨਾਂ ਦਾ ਜੀ ਆਇਆਂ ਕਿਹਾ ਜਾਵੇ ਕਿਉਂਕਿ ਉਹ ਇੱਕ ਪੰਜਾਬ ਪ੍ਰਤੀ ਦਰਦ ਲੈ ਕੇ ਚੱਲੇ ਸੀ ਆਪਣੇ ਖੰਨੇ ਪ੍ਰਤੀ ਜੋ ਲੋਕਾਂ ਪ੍ਰਤੀ ਉਹਨਾਂ ਦਾ ਜੋ ਕਾਰਜ ਸੀਗੀ ਔਰ ਇੱਕ ਵਲੰਟੀਅਰ ਦੇ ਤੌਰ ਤੇ ਉਹਨਾਂ ਨੇ ਆਮ ਆਦਮੀ ਪਾਰਟੀ ਪੜਾਈ ਔਰ ਉਹਨਾਂ ਨੂੰ ਲੱਗ ਰਿਹਾ ਸੀ ਕਿ ਆਮ ਆਦਮੀ ਪਾਰਟੀ ਪੰਜਾਬ ਦਾ ਜੜਾਵਾ ਉਹ ਭਲਾ ਕਰੇਗੀ ਖੰਨੇ ਵਿੱਚ ਇੱਕ ਬਦਲਾਅ ਦੇਖਣ ਨੂੰ ਮਿਲੂਗਾ ਔਰ ਜਿਹੜੇ ਪਾਰਟੀ ਦੇ ਕਾਰਕੁਨ ਜਿਹੜੇ ਪੁਰਾਣੇ ਜਿਹੜੇ ਸਭ ਤੋਂ ਅ ਪਹਿਲੇ ਤੁਰੇ ਹੋਏ ਲੋਕ ਨੇ ਉਹਨਾਂ ਨੂੰ ਅੱਜ ਮਤਲਬ ਬਹੁਤ ਜ਼ਿਆਦਾ ਉਹਨਾਂ ਨੂੰ ਇਹ ਲੱਗਿਆ ਕਿ ਉਹ ਜਿਹੜੀ ਸਾਡੀ ਆਸ ਤੇ ਉਮੀਦ ਸੀਗੀ ਉਹਦੇ ਤੇ ਜਿਹੜੇ ਸਥਾਨਕ ਆਗੂ ਨੇ ਜਾਂ ਪੰਜਾਬ ਸਰਕਾਰ ਆ ਜਾ ਉਹਨਾਂ ਦੀ ਆਮ ਆਦਮੀ ਪਾਰਟੀ ਉਹ ਪੂਰੀ ਨਹੀਂ ਫਰ ਸਕੀ ਔਰ ਜਿਸ ਦਰਦ ਨੂੰ ਲੈ ਕੇ ਉਹ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣਾ ਚਾਹੁੰਦੇ ਸੀਗੇ ਉਹਦੇ ਵਿੱਚ ਵੀ ਕਿਤੇ ਉਹਨਾਂ ਨੂੰ ਸਫਲਤਾ ਨਹੀਂ ਨਜ਼ਰ ਨਹੀਂ ਆਈ ਔਰ ਖਾਸ ਕਰਕੇ ਜਿਹੜੇ ਵਲੰਟੀਅਰ ਸੀਗੇ ਜਾਂ ਪ੍ਰਮੁੱਖ ਆਗੂ ਸੀਗੇ ਉਹਨਾਂ ਨੂੰ ਨਜ਼ਰ ਅੰਦਾਜ਼ ਕੀਤਾ ਗਿਆ ਔਰ ਦੂਸਰੀਆਂ ਪਾਰਟੀਆਂ ਜੋ ਆਗੂ ਲਿਆ ਕੇ ਉਹਨਾਂ ਨੂੰ ਅੱਗੇ ਕਰ ਦਿੱਤਾ ਗਿਆ ਇਹ ਸਾਰੀਆਂ ਗੱਲਾਂ ਜਿਹੜੀਆਂ ਨੇ ਜਦੋਂ ਉਹਨਾਂ ਨੇ ਲੰਬਾ ਸਮਾਂ ਇਹ ਦੇਖਿਆ ਔਰ ਫਿਰ ਉਹਨਾਂ ਨੂੰ ਲੱਗਿਆ ਕਿ ਇੱਕ ਕਾਂਗਰਸ ਪਾਰਟੀ ਹੈ ਜਿਹਨੇ ਹਮੇਸ਼ਾ ਦੇਸ਼ ਦੀ ਔਰ ਪੰਜਾਬ ਦੀ ترقی ਔਰ ਖੁਸ਼ਹਾਲੀ ਚ अमन ਸ਼ਾਂਤੀ ਚ ਉਹਨਾਂ 'ਚ ਆਪਣਾ ਹਿੱਸਾ ਪਾਇਆ ਔਰ ਉਹਨਾਂ ਨੂੰ ਲੱਗਿਆ ਕਿ ਕਾਂਗਰਸ ਹੀ ਇੱਕ ਐਸੀ ਵਿਕਲਪ ਹੈ ਔਰ ਸਹੀ ਮੈਨ ਹੈ ਜੋ ਸਾਡੇ ਮਨਾਂ ਦੇ ਵਿੱਚ ਸੁਪਨੇ ਸੀਗੇ ਪੰਜਾਬ ਦੇ ਲੋਕਾਂ ਪ੍ਰਤੀ ਔਰ ਖੰਨੇ ਦੇ ਲੋਕਾਂ ਪ੍ਰਤੀ ਉਹ ਕਾਂਗਰਸ ਪਾਰਟੀ ਹੀ ਉਹਨਾਂ ਨੂੰ ਪੂਰਾ ਕਰ ਸਕਦੀ ਹੈ ਤੋਂ ਉਹਨਾਂ ਨੇ ਕਾਂਗਰਸ ਪਾਰਟੀ ਦੇ ਵਿੱਚ ਸ਼ਮੂਲੀਅਤ ਕੀਤੀ ਹੈ ਇਹਦੇ ਨਾਲ ਕਾਂਗਰਸ ਪਾਰਟੀ ਨੂੰ ਬਹੁਤ ਵੱਡੀ ਤਾਕਤ ਮਿਲੀ ਹੈ ਔਰ ਆਉਣ ਵਾਲੇ ਸਮੇਂ ਦੇ ਅੰਦਰ ਅਸੀਂ ਸਾਰੇ ਰਲ ਕੇ ਔਰ ਖੰਨੇ ਪ੍ਰਤੀ ਔਰ ਪੰਜਾਬ ਪ੍ਰਤੀ ਹਮੇਸ਼ਾ ਜੋ ਇੱਕ ਬਿਹਤਰੀ ਵਾਸਤੇ ਕੰਮ ਕਰ ਸਕਦੇ ਹਾਂ ਇਮਾਨਦਾਰੀ ਤੇ ਆਨੰਦਾਰੀ ਦੇ ਨਾਲ ਔਰ ਪੰਜਾਬ ਨੂੰ ਅੱਗੇ ਲਿਜਾ ਸਕਦੇ ਆ ਉਹਦੇ ਵਿੱਚ ਸਾਰੇ ਇਕੱਠੇ ਹੋ ਕੇ ਅਸੀਂ ਇਹ ਜਿਹੜਾ ਵਾ ਉਹ ਢ੍ਰਿੜ ਸੰਕਲਪ ਔਰ ਆਉਣ ਵਾਲੇ ਸਮੇਂ ਚ ਕਾਂਗਰਸ ਪਾਰਟੀ ਨੂੰ ਹੋਰ ਮਜ਼ਬੂਤ ਕੀਤਾ ਜਾਊਗਾ ਔਰ ਇਹਨਾਂ ਦੇ ਆਉਣ ਦੇ ਨਾਲ ਸਾਨੂੰ ਬਹੁਤ ਵੱਡੀ ਜਿਹੜੀ ਆ ਉਹ ਕਾਂਗਰਸ ਪਾਰਟੀ ਨੇ ਮਜਬੂਤੀ ਮਿਲੀ ਹੈ ਤੋਂ ਮੈਂ ਇਹਨਾਂ ਨੂੰ ਅੱਜ ਖੱਡਾ ਕਾਂਗਰਸ ਵੱਲੋਂ ਸਾਰੇ ਹੀ ਆਗੂ ਜਿਹੜੇ ਨੇ ਲਸ਼ਮਨ ਸਿੰਘ ਦੀ ਗਰੇਵਾਲ ਜੀ ਦੀ ਇੱਕ ਬੜੀ ਸਾਫ਼ ਸੁਥਰੀ ਸ਼ਕੀ ਹੈ ਔਰ ਇਹਨਾਂ ਦੇ ਵਿੱਚ ਇੱਕ ਜਨੂੰਨ ਸੀਗਾ ਮੈਂ ਤਾਂ 2022 ਦੀ ਚੋਣ ਵਿੱਚ ਦੇਖਦਾ ਰਿਹਾ ਕਿ ਇਹਨਾਂ ਨੇ ਸ਼ਹਿਰ ਦੇ ਅੰਦਰ ਵੀ ਔਰ ਪਿੰਡਾਂ 'ਚ ਜਾ ਜਾ ਕੇ ਪਾਰਟੀ ਦਾ ਆਮ ਆਦਮੀ ਪਾਰਟੀ ਦਾ ਪ੍ਰਚਾਰ ਕੀਤਾ ਵੋਟਾਂ ਫੁਆਈਆਂ ਇਹ ਵੋਟਾਂ ਜਿਹੜੀ ਹਲੇ ਧੜਾ ਧੜ ਐਵੇਂ ਨਹੀਂ ਪਈਆਂ ਇਨਾ ਆਗੂ ਆ ਦੀ ਜਿਹੜੀ ਮਿਹਨਤ ਆ ਕੋਮ ਪਸੀਨਾ ਉਹਦੇ ਕਾਰਨਾਂ ਕਰਕੇ ਇਹ ਪਈਆਂ ਰਾਜਵੀਰ ਸ਼ਰਮਾ ਜੀ ਨੇ ਹਮੇਸ਼ਾ ਮੈਨੂੰ ਦੇਖਦਾ ਰਿਹਾ ਮੋਟਰਸਾਈਕਲ ਸਕੂਟਰ ਤੇ ਗਲੀ ਗਲੀ ਮੁਹੱਲੇ ਮੁਹੱਲੇ ਸ਼ਹਿਰ ਦੇ ਇਤਿਜਾਕ ਕੇ ਇਹਨਾਂ ਨੇ ਇਹ ਲੜਾਈ ਲੜਦੇ ਰਹੇ ਆਮ ਆਦਮੀ 파ਰਟੀ ਵਾਸਤੇ ਔਰ ਜਿਨ੍ਹਾਂ ਨੇ ਲੜਾਈ ਲੜਦੇ ਰਹੇ ਜਿਨ੍ਹਾਂ ਨੇ ਕੰਮ ਕਰਦੇ ਰਹੇ ਔਰ ਉਹਨਾਂ ਨੇ ਹੀ ਇਹਨਾਂ ਨੂੰ ਨਜ਼ਰਅੰਦਾਜ਼ ਕਰ ਦਿੱਤਾ ਸੋ ਇਹ ਇਨਸਾਫ ਨਹੀਂ ਇਹਨਾਂ ਨੂੰ ਮਿਲਿਆ ਇਹਨਾਂ ਦੀ ਜੋ ਮਿਹਨਤ ਸੀਗੀ ਜੋ ਇਹਨਾਂ ਅਨੇ ਆਪਣਾ ਸਕੂਲ ਤੁਸੀਂ ਲੈਟ ਕੀਤਾ ਉਹ ਇਹਨਾਂ ਨੂੰ ਉਸ ਤਰੀਕੇ ਤੇ ਬਹੁਤ ਜ਼ਿਆਦਾ ਮਤਲਬ ਇਹਨਾਂ ਨੂੰ ਨਿਰਾਸ਼ਾ ਹੋਈ ਹੈ ਔਰ ਇਹ ਕਿਉਂਕਿ ਲੋਕਾਂ ਦੇ ਨਾਲ ਰਹਿਣ ਵਾਲੇ ਲੋਕ ਨੇ ਔਰ ਲੋਕਾਂ ਲਈ ਲੜਨ ਵਾਲੇ ਨੇ ਸੋ ਇਸ ਕਰਕੇ ਇਹਨਾਂ ਨੇ ਅੱਜ ਕਾਂਗਰਸ ਪਾਰਟੀ ਦਾ ਜਿਹੜਾ ਦਾਮਲ ਜਿਹੜਾ ਪੱਲਾ ਫੜਿਆ ਔਰ ਮੈਂ ਇਹਨਾਂ ਨੂੰ ਵਿਸ਼ਵਾਸ ਦਉਣਾ ਤੁਹਾਡੇ ਰਾਹੀਂ ਕਿ ਅਸੀਂ ਸਾਰੇ ਰਲ ਕੇ ਜੋ ਅਸਲ ਸਾਡੇ ਸਕੂਲੇ ਨੇ ਜੋ ਇਹਨਾਂ ਦੇ ਮਨ ਦੇ ਵਿੱਚ ਲੋਕਾਂ પ્રતિ ਸੁਪਨੇ ਨੇ ਉਹਨਾਂ ਨੂੰ ਸਰਕਾਰ ਕਰਾਂਗੇ ਇਹਨਾਂ ਨੂੰ ਮਜਬੂਤ ਕਰਾਉਣਾ ਔਰ ਇਹਦਾ ਨਾਮ ਹੈ ਸਵਾਗਤ ਇਹਨਾਂ ਦਾ ਕਾਂਗਰਸ ਪਾਰਟੀ ਵਿੱਚ ਕਰਦਾ ਸਾਡੇ ਜਿਹਨਾਂ ਨੇ ਸ਼ੋਅ ਕੱਟ ਕੇ ਕਿ ਕਾਂਗਰਸ ਇੱਕ ਐਸੀ ਵਿਕਲਪ ਜਿਹੜਾ ਕਿ ਆਉਣ ਵਾਲੇ ਸਮੇਂ 'ਚ ਜਿਹੜੀ ਆ ਸਰਕਾਰ ਬਣਾਉਣ ਜਾ ਰਹੀ ਹੈ ਔਰ ਅਸੀਂ ਪੰਜਾਬ ਨੂੰ ਔਰ ਪੰਜਾਬੀਅਤ ਨੂੰ ਹੋਰ ਮਜ਼ਬੂਤ ਕਰਾਂਗੇ ਪੰਜਾਬ ਦੇ ਲੋਕਾਂ ਦੀ ਹੱਕਾਂ ਦੀ ਲੜਾਈ ਲੜਾਂਗੇ ਔਰ ਇੱਕ ਚੰਗਾ ਪ੍ਰਸ਼ਾਸਨ ਜਿਹੜਾ ਕਿ ਧੈਮਤ ਹੋਵੇ ਜਿਹੜਾ ਕਿ ਪਰਚਾ ਮੁਕਤ ਹੋਵੇ ਜਿਹੜਾ ਕਿ ਲੋਕਾਂ ਨੂੰ ਜਾਣ ਬੁੱਝ ਕੇ ਤੰਗ ਪਰੇਸ਼ਾਨ ਕਰਨ ਵਾਲਾ ਨਾ ਹੋਵੇ ਸੋ ਅੱਜ ਦੇ ਸਮੇਂ ਦੇ ਅੰਦਰ ਜਿਸ ਤਰੀਕੇ ਨਾਲ ਪਰਚਿਆਂ ਦੀ ਰਾਜਨੀਤੀ ਹੋ ਰਹੀ ਹੈ ਜਿਸ ਤਰੀਕੇ ਨਾਲ ਲੋਕ ਰਾਜ ਨੂੰ ਪੈਰਾਥਲੇ ਦੱਬਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਔਰ ਜਿਸ ਮਕਸਦ ਨੂੰ ਲੈ ਕੇ ਆਮ ਆਦਮੀ ਪਾਰਟੀ ਦਾ ਪੰਜਾਬ ਦੇ ਵਿੱਚ ਜਿਹੜਾ ਹੋਂਦ ਚਾਹੀ ਸੀਗੀ ਉਹ ਸਾਰਾ ਹੀ ਮਕਸਦ ਜਿਹੜਾ ਢਾਈ ਟੇਰੀ ਹੋ ਗਿਆ ਸੋ ਅਸੀਂ ਅਸਲ ਮਾਇਨੇ ਦੇ ਵਿੱਚ ਪੰਜਾਬ ਹੋ ਤੈਸੀ ਹੋ ਕੇ ਪੰਜਾਬ ਦੇ ਲੋਕਾਂ ਦੀ ਤਰਜਮਾਨੀ ਕਰਾਂਗੇ ਇਹ ਮੈਂ ਆਪਣੇ ਇਹਨਾਂ ਸਾਥੀਆਂ ਨੂੰ ਵੀ ਯਕੀਨ ਦਿਵਾਉਣਾ ਔਰ ਪੰਜਾਬ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਣਾ ਹੈ ਖੰਨੇ ਦੇ ਲੋਕਾਂ ਨੂੰ ਵੀ ਯਕੀਨ ਦਿਵਾਉਣਾ ਜਿਹੜੇ ਸਾਨੂੰ ਤੁਹਾਡੀ ਛੱਡ ਕੇ ਚਲੇ ਗਏ ਲੋਕ ਉਹ ਦੁਬਾਰਾ ਸ਼ਾਮਲ ਹੋਣੇ ਤੋਂ ਕਿਉਂਕਿ ਤਾਂ ਆਮ ਦੇਖੋ ਗੱਲ ਇਹ ਆ ਕਿ ਇਹਨਾਂ ਨੇ ਅੱਜ ਸਰਕਾਰ ਦੇ ਵਿੱਚ ਸਰਕਾਰੀ ਐਸ਼ੋ ਆਰਾਮ ਲਈ ਔਰ ਉਹਨਾਂ ਦੇ ਸਰਕਾਰੀ ਜਿਹੜਾ ਵਾ ਉਹ ਇੱਕ ਉਹ ਸਰਕਾਰ ਦਾ ਫਾਇਦਾ ਲੈਣ ਦੇ ਲਈ ਅੱਜ ਉਥੇ ਲੋਕ ਗਏ ਨੇ ਉਹਨਾਂ ਵਾਸਤੇ ਕਾਂਗਰਸ ਵਿੱਚ ਕੋਈ ਥਾਂ ਨਹੀਂ ਹੈ ਜੀ ਔਰ ਅਸੀਂ ਜਿਹੜੇ ਇਹੋ ਜਿਹੇ ਲੋਕ ਨੇ ਜਿਹੜੇ ਸਹੀ ਮene ਚ ਲੋਕਾਂ ਲਈ ਲੜਦੇ ਨੇ ਕੋਈ ਚੰਗੀ ਸ਼ਬੀ ਰੱਖਦੇ ਨੇ ਇਮਾਨਦਾਰ ਸ਼ਬੀ ਇਹਨਾਂ ਦਾ ਅਕਸ ਬੜਾ ਸਾਫ਼ ਸੁਥਰਾ ਉਹ ਤੁਹਾਨੂੰ ਅਗਰ ਉਹ ਆਉਣਾ ਚਾਹੁੰਦੇ ਨੇ ਤਾਂ ਅਸੀਂ ਉਹਨਾਂ ਨੂੰ ਦੋਨਾਂ ਹੱਥਾਂ ਦੇ ਨਾਲ ਲੈਣ ਨੂੰ ਤਿਆਰ ਹਾਂ ਪਰ ਜਿਹੜੇ ਮਾੜੇ ਅਕਸ ਵਾਲੇ ਔਰ ਜਿਹੜੇ ਲੋਕ ਸਰਕਾਰ ਨੂੰ ਦੇਖ ਕੇ ਹਮੇਸ਼ਾ ਆਪਣੀਆਂ ਵਫਾਦਾਰੀਆਂ ਬਦਲਦੇ ਨੇ ਅਸੀਂ ਉਹਨਾਂ ਦੇ ਨਾਲ ਕਿਸ ਤਰ੍ਹਾਂ ਬੈਲੈਂਸ ਕਿਸ ਤਰ੍ਹਾਂ ਬਣਾਉਗੇ ਜਿਸ ਤਰ੍ਹਾਂ ਇੱਧਰੋਂ ਗਏ ਸੀ ਉਧਰ ਆਪਰੇ ਵਿੱਚ ਆਪਾਂ ਵਾਲਿਆਂ ਨੇ ਪਰਵਾਹ ਨਹੀਂ ਕੀਤੀ ਜੇ ਹੁਣ ਤੁਹਾਡੇ ਕੋਲ ਆ ਰਿਹਾ ਤਾਂ ਬੈਲੈਂਸ ਕਿਵੇਂ ਬਣਾਉਗੇ ਆਪਣੇ ਬੰਕਰ ਵੀ ਹੈ ਤੁਹਾਡੇ ਤੇ ਜਿਹੜੇ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਕਾਂਗਰਸ ਪਾਰਟੀ ਬਹੁਤ ਵੱਡਾ ਸਮੁੰਦਰ ਆ ਵਿਸ਼ਾਲ ਪਾਰਟੀ ਹੈ ਔਰ ਇਹਦੇ ਵਿੱਚ ਸਾਰਿਆਂ ਨੂੰ ਆਦਰ ਮਾਨ ਸਤਕਾਰ ਜਿਹੜਾ ਬਰਾਬਰ ਦਿੱਤਾ ਜਾਂਦਾ ਸਾਰੇ ਇੱਕ ਸੈਕੂਲਰ ਪਾਰਟੀ ਹੈ ਔਰ ਹਰ ਇੱਕ ਵਰਗ ਦੇ ਲੋਕਾਂ ਨੂੰ ਇਹਦੇ ਵਿੱਚ ਨੁਮਾਇੰਦੀ ਦਿੱਤੀ ਜਾਂਦੀ ਹੈ ਔਰ ਸਾਰਿਆਂ ਨੂੰ ਨਾਲ ਲੈ ਕੇ ਚੱਲਾਂਗੇ ਦਾ ਇਹ ਕਿਉਂਕਿ ਉਹ ਆਮ ਆਦਮੀ ਪਾਰਟੀ ਦੇ ਐਮਐਲਏ ਵੀ ਰਹੇ ਨੇ ਪਹਿਲਾਂ ਔਰ ਹੁਣ ਕਾਂਗਰਸ ਪਾਰਟੀ ਵਿੱਚ ਨੇ ਔਰ ਉਹਨਾਂ ਦੇ ਹੀ ਸਾਥੀ ਜਿਹੜੇ ਸੀਗੇ ਜਿਹੜੇ ਅੱਜ ਕਾਂਗਰਸ ਪਾਰਟੀ ਵਿੱਚ ਜਿਨ੍ਹਾਂ ਨੇ ਸ਼ਮੂਲੀਅਤ ਕੀਤੀ ਆ ਉਹ ਵੀ ਆਪਣੇ ਸਾਥੀਆਂ ਲਈ ਕੋ ਸ਼ਬਦ ਦਾ ਕਹਾਂ ਦਾ ਉਹ ਤੁਹਾਨੂੰ ਜਰੂਰ ਮਖਾਤਬ ਹਾਂ ਸਭ ਤੋਂ ਪਹਿਲਾਂ ਫਰਾਂਟਿਸ ਗੁਜੀਬ ਜੀ ਸਰਕਾਰੀ ਮੰਤਰੀ ਪੰਜਾਬ ਅਤੇ ਫਾਸਟਬਲ ਜੀ ਸਰਕਾਰ ਐਮਐਲਏ ਜਿਨ੍ਹਾਂ ਦਾ ਜੀ ਆਇਆਂ ਕਰਦਾ ਇਹਨੂੰ ਧੰਨਵਾਦ ਕਰਦਾ ਔਰ ਮੈਂ ਅੱਜ ਕੋਸ਼ਿਸ਼ੀ ਮੀਡੀਆ ਨਾਲ ਗੱਲਬਾਤਾਂ ਸਾਂਝੀਆਂ ਕਰਕੇ ਮੀ ਤੁਹਾਡੇ ਰਾਹੀਂ ਮੀਡੀਆ ਦਾ ਵੀ ਧੰਨਵਾਦ ਕਰਦਾ ਹੋਇਆ ਅੱਜ ਇਹ ਲੱਖੇ ਜੇ ਵੋਟਰਾਂ ਦਾ ਕੁਝ ਕਰਨਾ ਪਚਾਉਣੀ ਪੈਣਾ ਇਹ ਇਹ ਨਾਲ ਕੋਸ਼ਿਸ਼ ਕਰਨਾ ਦਾ ਸਾਮਨਾ ਕਰ ਰਿਹਾ ਲੋਕਾਂ ਨੂੰ ਪਤਾ ਲੱਗ ਜਾਵੇ ਕਿ ਪਾਰਟੀ ਦੇ ਦ੍ਰਿਸ਼ਟੀਕੋਣ ਚੱਲਦਾ ਸਭ ਤੋਂ ਪਹਿਲੀ ਗੱਲ ਤਾਂ ਹੈ ਕਿ ਇੱਥੇ ਆਮ ਆਦਮੀ ਪਾਰਟੀ ਦੇ ਵਰਕਰਾਂ ਨੂੰ ਬਹੁਤ ਘੱਟ ਮਿਲਦਾ ਸਨ 17 ਦੇ ਵਿੱਚ ਜਿਹੜੀ ਇਲੈਕਸ਼ਨ ਦੇ ਵਿੱਚ ਬੰਦੇ ਕੰਮ ਕਰਨ ਵਾਲੇ ਸੀ ਇਹਨਾਂ ਦੇ ਛੱਤ ਤੇ ਮੇਰੇ ਪਾਰਟੀ ਦਾ ਉਸ ਤੋਂ ਬਾਅਦ ਜਬਾਈ ਵੀ ਰੱਖਣਾਈ ਤੇ ਇਹਨਾਂ ਨੇ ਉਹ ਬੰਦੇ ਛੱਡਦੇ ਜਿਹਨੇ ਪਾਰਟੀ ਕਰ ਲਈ ਹੁਣ ਕੀ ਹੈ ਉਹ ਇਹਨਾਂ ਦੇ ਪੁਰਾਣੇ ਬੰਦਿਆਂ ਨਾਲ ਛੱਡ ਕੇ ਦੂਜੀਆ ਪਾਰਟੀ ਨੇ ਛੱਤ ਬੰਦੇ ਪਾਰਟੀ ਕਰ ਲਏ ਜਿਹੜੇ ਤੇ ਇਹਨਾਂ ਨੇ ਆਪਣੇ ਜਨਮਾਂ ਦੀ ਤਰ੍ਹਾਂ ਇਹਨਾਂ ਨੂੰ ਵਰਤ ਰਹੇ ਨੇ ਵੱਡੀ ਗੱਲ ਇਹ ਹੈ ਕਿ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਅਸੀਂ ਜੋ ਸੁਪਨਾ ਲੈ ਕੇ ਆਏ ਸੀ ਉਹ ਸਕਾਰ ਨਹੀਂ ਹੋਇਆ ਸੋ ਸਾਡਾ ਸਭਨਾ ਜਿਹੜਾ ਚੱਕਨਾ ਸੂਰ ਹੋ ਗਿਆ

ਅਗਲੇ ਦਿਨ ਵਿੱਚ ਦਫ਼ਤਰਾਂ ਦੇ ਵਿੱਚ ਆਪਣਾ ਗਲਾਲ ਮਿਠਾਉਂਦੇ ਨੇ ਜਿਹਦੇ ਕਰਕੇ ਇੱਥੇ ਕਰਾਪਸ਼ਨ ਦਾ ਬਹੁਤ ਜ਼ੋਰ ਵੱਧਿਆ ਜਿਆਦਾ ਪੁਰਾਣੇ ਗਾਰੰਟੀਆ ਬਲਾਕਾਂ ਦੇ ਫਰਜ਼ਾ ਨਾਫਿਜ਼ ਬਲਾਕ ਪ੍ਰਧਾਨਾਂ ਅਸੇ ਵਾਰਡ ਵੀ ਕਾਰਜਾਂ ਵਿੱਚ ਪੱਤੇ ਦੱਜ ਕਰਾਏ ਗਏ ਉਹਦੇ ਇਹ ਜੱਗਾਂ ਕਹਿੰਦੇ ਸੀ ਆਮ ਆਦੀ ਪੌਟ ਦੀ ਜ਼ੀਰੋ ਟੋਲਰੈਂਸ ਹੈ ਮੈਂ ਪਿਛਲਾ ਦਿਨ ਆਜੀ ਜ਼ੀਰੋ ਟੋਲਰੈਂਸ ਕਿੱਥੇ ਗਈ ਰੇੜੀ ਫੜੀ ਆਏ ਉਹ ਪੈਸੇ ਇਕੱਠੇ ਕੀਤੇ ਜਾਂਦੇ ਆਹ ਸਭ ਤੋਂ ਪੈਸੇ ਇਕੱਠੇ ਕਰਕੇ ਜੇਬਾਂ ਪਈਆਂ ਜਾਂਦੀਆਂ ਨੇ ਅੱਜ ਦੀ ਜ਼ੀਰੋ ਟੋਲਰੈਂਸ ਕਿੱਥੇ ਹੈ ਮੈਂ ਦੁਬਾਰਾ ਪੁੱਛ ਰਿਹਾ ਜ਼ੀਰੋ ਟੋਲਰੈਂਸ ਨੂੰ ਰੋਕੀ ਤੇ ਇਹਨਾਂ ਵਾਸਤੇ ਜ਼ੀਰੋ ਟੋਲਰੈਂਸ ਸੀ ਜਦਕਿ ਇਹਨਾਂ ਨੇ ਸ਼ਹਿਰ ਦੇ ਵਿੱਚ ਸਮਰਾਹ ਰੋਡ ਤੇ ਬਲਾਕ ਪ੍ਰਧਾਨਾਂ ਨੇ ਨਜਾਇਜ਼ ਫਿਜੀਨੇਰ ਅੱਡਾ ਚੰਦਾ ਬੰਦ ਕਰਾਇਆ ਬੱਸਾਂ ਦੇ ਵਿੱਚੋਂ ਅੱਠ ਸਾਲ ਪੁਰਾਣੀ ਸਰਕਾਰ ਦਾ ਜੀ.ਟੀ.ਓ. ਹੰਕਾਰ ਸਰਕਾਰੀ ਬੱਸਾਂ ਚੋਰੀ ਹੰਦਾ ਫੜਾਇਆ ਅਤੇ ਸਰਕਾਰੀ ਗੈਰ ਕਾਨੂੰਨੀ ਕੰਸਟਰਕਸ਼ਨ ਦੀ ਰੋਕੀ ਉਹਦੇ ਵਿੱਚ ਇਹਨਾਂ ਦੇ ਪਰਚੇ ਦਰਜ ਕਰਾਤੇ ਜਦ ਕਿ ਉਹਨਾਂ ਨੂੰ ਲੋਕਾਂ ਚਾਹੀਦਾ ਸੀ ਗੈਰ ਕਾਨੂੰਨੀ ਕਿਉਂ ਕਰਦੇ ਇਸ ਵਾਰ ਮੈਂ ਇਹ ਦੇਖਿਆ ਜਦ ਮੈਂ ਇੱਕ ਵਾਰੀ ਮੰਤਰੀ ਜੀ ਨੇ ਮੇਰੇ ਨਾਲ ਗੱਲ ਕੀਤੀ ਕਿ ਮੈਂ ਕਿਸੇ ਮੇਰੀ ਜੁਨੀਆ ਮਰਜੀ ਸ਼ਿਕਾਇਤਾਂ ਕਰ ਦਿੱਤੀ ਕਿ ਅਸੀਂ ਆਮ ਆਦਮੀ ਪਾਰਟੀ ਦੀ ਇਮਾਨਦਾਰੀ ਨਾਲ ਜੁੜੇ ਹੋਏ ਸੀ ਉਹਨਾਂ ਨੇ ਕਿਹਾ ਕਿ ਮੇਰੀ ਜੁਨੀਆ ਕੇਸ ਮਸਲੇ ਦੇ ਵਿੱਚ ਮੈਂ ਐਡਵੋਕੇਟ ਦੇ ਹੈੱਡਕੁਆਟਰ ਗਿਆ ਸਾਰੇ ਪਾਸੇ ਟੁੰਮਿਆ ਫਿਰਿਆ ਸਾਡੀ ਕਿਸੇ ਦੇ ਬਾਹਰ ਨਹੀਂ ਕਰੀ ਜਦ ਇਹਨਾਂ ਨੇ ਦੱਸਿਆ ਕਿ ਮੇਰੀ ਸ਼ਿਕਾਇਤਾਂ ਜੁਨੀਆ ਮਰਜੀ ਕਰ ਲੈ 5 ਸਾਲ ਮੈਨੂੰ ਹਟਾ ਨਹੀਂ ਸਕਦਾ ਕੋਈ ਉਸ ਤੋਂ ਬਾਅਦ ਮੈਂ ਇਲੈਕਸ਼ਨ ਜਲਦੀ ਕੋਈ ਬੀਰ ਸਾਹਿਬ ਕਾਂਗਰਸੀ ਨੂੰ ਲੈ ਕੇ ਬੰਗਾ ਅੱਗੇ ਫਿਊਚਰ ਵਿਜ਼ਨ ਕੀ ਹੈ ਸਰਦਾਰ ਜੀ ਮੈਂ ਦੇਖੋ ਜੀ ਇਹ ਜਿਹੜੀ ਕਾਂਸਦ ਪਾਰਟੀ ਹੈ ਇੱਕੋ ਇੱਕ ਪਾਰਟੀ ਹੈ ਹਿੰਦੁਸਤਾਨ ਦੇ ਵਿੱਚ ਨਹੀਂ ਧਰਮ ਦਾ ਮੇਰੇ ਤੋਂ ਖਤਰਾ ਸੀ ਜਿਆਦਾ ਤਾਂ ਨਹੀਂ ਸਰਕਾਰ ਨੂੰ ਜਿਆਦਾ ਖਤਰਾ ਹੁੰਦਾ ਸੀ ਤਾਂ ਕਹਿੰਦੇ ਸੀ ਧਰਮ ਨੂੰ ਖਤਰਾ ਅੱਜ ਬੀਜਪੀ ਨੇ ਪਹਿਲੇ ਦੀ ਬੀਜਪੀ ਹੈ ਪਾਰਟੀ ਇੱਕ ਉਹ ਵੀ ਇਹੀ ਕਹਿੰਦੀ ਆ ਜੇ ਵਟੋਗੇ ਤਾਂ ਕਟੋਗੇ ਧਰਮ ਦੇ ਨਾਂ ਤੇ ਰਾਜਵੰਦ ਕੀ ਕੀ ਚੱਲਦੀ ਇੱਕੋ ਇੱਕ ਸਰਕਾਰ ਹੈ ਪਾਰਟੀ ਹੈ ਕਾਂਸ ਪਾਰਟੀ ਜਿਹੜੀ ਘਰ ਨੂੰ ਰੱਤ ਪਾਰਟੀ ਹੈ ਇਸ ਸਰਕਾਰ ਦੇ ਅਸੀਂ ਜ਼ਿਕਰ ਕਰਨਾ ਚਾਹੁੰਦੇ ਹਾਂ ਸਾਰੇ ਭਰਾਵਾਂ ਨੂੰ ਸਾਥ ਨਾਲ ਲੈ ਕੇ ਚਾਹੁੰਦੇ ਹਾਂ ਸਾਰੇ ਧਰਮਾਂ ਦਾ ਸਤਾਰ ਹੋਣਾ ਚਾਹੀਦਾ ਸਾਰੀਆਂ ਜਾਤੀਆਂ ਦਾ ਸਤਾਰ ਹੋਣਾ ਚਾਹੀਦਾ ਇਸ ਤੋਂ ਬਾਅਦ ਮੈਂ ਇੱਕ ਹੋਰ ਗੱਲ ਥਾਂਦੀ ਜਾਂਦਾ ਚਾਹਣਾ ਮੰਤਰੀ ਜਿਹੜੇ ਥੀਲੇ ਆ ਨੇ ਕੁਝ ਬਾਤ ਥੱਲੇ ਉੱਤੇ ਕਮੈਂਟ ਪਾਏ ਨੇ ਮੈਂ ਤੁਹਾਨੂੰ ਕਹਿਣਾ ਚਾਹਣਾ ਮੰਤਰੀ ਜੀ ਨੂੰ ਇਹਨਾਂ ਰੋਕ ਲਓ ਕਿ ਸਾਡੇ ਚਾਰੇ ਬਾਤ ਕੁਛ ਹੈ ਸਾਡਾ ਜਿੰਦਗੀ ਵਾਲੀ ਪੱਗ ਬੰਨ੍ਹ ਕੇ ਨਾਵੇਂ ਪੱਗ ਵਾਲੀ ਪੱਗ ਬੰਨੀ ਐ ਨਾਵੇਂ ਪੱਗ ਸੰਦੇ ਸੂਲਨ ਚੋੜਿਆ ਜਿਹੜੇ ਬੰਦਿਆਂ ਨੇ ਪੱਗ ਵਾਲੀ ਪੱਗ ਬੰਨੀ ਸੀ ਉਹਨੇ ਦੇ ਪੰਜਾਬ ਨੂੰ ਖੂਨ ਜਪੇਆ ਤੇ ਕੁੱਤੇ ਭਗਤ ਸਿੰਘ ਦੀ ਪਰਗ ਨੂੰ ਕਹਿਰਾਂ ਵਿਚ ਰੋਇਆ ਗਰੇਵਾਲ ਜੀ ਬੋਤਾ ਦੋ ਤਿੰਨ ਸਾਲ ਤੋਂ ਰੋਣਾ ਚੱਲ ਰਿਹਾ ਸੀ ਆਵਾਜ਼ੀ ਪਾਰਟੀਆਂ ਨਾਲ ਤੁਸੀਂ ਇਜਾਮ ਵੀ ਲਾਇਆ ਸੀ ਤੇ ਤੁਸੀਂ ਪੈ ਵੀ ਦਿੱਤੇ ਜਿੱਦਸੇ ਨੇ ਪਾਰਟੀ ਵਾਲਿਆਂ ਨੂੰ ਤੁਸੀਂ ਉਧਾ ਮੰਗਦੇ ਸੀ ਚੇਅਰਮੈਨ ਜੀ ਮੰਗਦੇ ਸੀ ਮੈਂ ਹਾਂਡਰ ਸੈੱਟ ਕਿੰਨਾ ਫੰਡ ਦਿੱਤਾ ਜੀ ਮੈਂ ਤਕਰੀਬਨ ਫੀਲਡ ਦੇ ਵਿੱਚ 80 ਲੱਖ ਰੁਪਏ ਖਰਚਾ ਕਰ ਦਿੱਤੇ ਹੈ 2014 ਤੋਂ ਇਹ ਫੰਡ ਦਿੱਤਾ ਗਿਆ ਫੰਡ ਮੈਂ ਮੇਰੀ ਬੇਟੀ ਦੇ ਗ੍ਰੈਜੂਏਟ ਦੇ 4 ਲੱਖ ਰੁਪਏ ਐਮਐਲਏ ਦੇ 10 ਦਿੱਤੇ ਪਏ ਜਿਹੜੀ ਐਮਐਲਏ ਦੀ ਕੰਪਨੀ ਸੌਂਦੀ ਫੰਡ ਨਾਲ ਤਾਂ ਤੁਸੀਂ ਚੇਅਰ ਚੇਅਰ ਮੈਂ ਕਿੰਨਾ ਨਾ ਜੀ ਚੇਅਰਮੈਨ ਜੀ ਮੇਰੇ ਕੋਲ ਹੁਣ ਦੇਖੋ ਕਮੈਂਟ ਪਾ ਰਹੇ ਨੇ ਕਿ ਗਰੇਵਰ ਕਾਂਸਲ ਚਲੇ ਗਿਆ ਜਿੰਨਾ ਆਖੀ ਨੂੰ 13 ਮਹੀਨੇ ਮਿਲਗੇ ਇਸਟਰਤੀ ਇਹਨਾਂ ਕਾਂਸਲ ਜਾਣਾ ਹੁੰਦਾ ਜਦੋਂ ਫਿਰ ਮੈਨੂੰ ਬਣਿਆ ਸੀ ਮੈਂ ਜਦ ਹੀ ਚਲੇ ਜਾਂਦਾ ਅੱਜ ਜੋ ਵਾਅਦਾ ਆ ਗਿਆ ਲੋਕਾਂ ਨੂੰ ਜਲੀਲ ਕੀਤਾ ਜਾਂਦਾ ਸਾਡੇ ਗਰਕਰਾਂ ਨੂੰ ਸਾਡੇ ਸਾਥੀਆਂ ਨੂੰ ਗਦਾਖਧਾਨਾਂ ਨੂੰ ਬਾੜੀ ਵਿਚਾਰਾਂ ਨੂੰ ਵਿਲੇਵ ਦੇ ਸਟੈਕਰੀਆਂ ਨੂੰ ਵਿਲੇਵ ਦੇ ਪ੍ਰਧਾਨਾਂ ਨੂੰ ਬੇਦੀ ਵੀ ਕੀਤਾ ਜਾਂਦਾ ਅਸੀਂ ਅੱਜ ਕੇ ਵੀਰਾਂ ਕੱਤੇ ਆ ਕਿ ਅਸੀਂ ਕਦੇ ਨਹੀਂ ਹੋਰਦੇਾਂਗੇ ਔਰ ਬਾਰੇ ਸਮੂਹ ਲੜਾਈ ਲੜਾਂਗੇ ਔਰ ਉਹਨਾਂ ਬਲਟੀਆਂ ਦੀ ਮਾਰ ਕਰਾਂਗੇ ਔਰ ਉਹਨਾਂ ਵਿਲੇਵ ਗਾਰੰਟੀ ਅੱਜ ਮੈਨੂੰ ਵਾਸਰੇ ਦੇ ਮੈਨੂੰ ਫੋਨ ਮਾਉਂਦੇ ਅੱਜ ਮੈਂ ਲੇਟ ਹੋ ਗਿਆ ਤੇ ਤੁਸੀਂ ਇਕੱਲੇ ਚਲੇਗੇ ਸੰਗ ਦੇ ਛੱਡ ਕੇ ਗਏ ਬੜੀ ਨਰਾਜ਼ਗੀ ਸਾਡੇ ਦੇਖ ਹੋ ਰਹੀ ਹੈ ਅਸੀਂ ਉਹਨਾਂ ਨਾਲ ਦੀ ਦੂਰ ਕਰਾਂਗੇ ਉਦੋਂ ਉਹ ਕਾਹਨਸੀ ਪਾਰਟੀ ਦੇ ਵਿੱਚ ਲਿਆ ਕੇ ਝੰਡਾ ਬਲੰਦ ਕਰਾਂਗੇ ਕਾਂਗਰਸ ਦਾ ਔਰ ਅੱਗੇ ਲਗਾਗੇ ਔਰ ਇਹ ਤੇ ਹੰਦੇ ਜਿਹੇ ਦੇਖ ਤੁਸੀਂ ਜਿਵੇਂ ਪਹਿਲਾਂ ਜਵਾਂਦ ਜਵਾਂਤ ਹੋਈਆਂ ਨੇ ਇਹ ਕਰੇ ਤਨਖੀ ਸਾਂ ਦੀ ਜਵਾਂਦ ਜੱਪ ਕਰਾਵਾ ਸਰਕਾਰੀ ਸਰਪੰਚ ਦੀ ਉਹਨਾਂ ਦੀ ਗੱਲ ਕਰੀ ਹੈ ਸੱਤ ਜਣਿਆਂ ਦੀ ਉਹ ਡਿਸਕਲੋਜ਼ ਕਰਾਉਦੇ ਨਾਮ ਹਾਂ ਰਾਜਨੀਸ਼ ਸ਼ਰਮਾ ਇਹ ਵੀ ਜਿਹੜੇ ਸੱਤ ਜਣਿਆਂ ਦਾ ਇਕਰਸ਼ਨ ਕਰ ਰਹੇ ਨੇ ਤਿੰਨ ਕਾਂਗਰਸੀ ਨੇ ਤਿੰਨ ਖਾਲੀ ਆਦੇ ਨੇ ਦੋ ਬੀਜੇਪੀ ਨਾਮ ਸੁਲਾਮ ਨੋਬੀ ਜਰਾਬ ਮੁਸਲਮਾਨ ਉਹ ਜਿਹੜੇ ਕਹਿੰਦਾ ਰਣਜੋਤਨ ਪਾਇਆ ਕੱਟੇ ਦੇਖੋ ਮਿਰਕਨੇਤੀ ਦੇ ਵਿੱਚ ਪਨਪੀਸਿੰਗ ਪੰਪੀ ਪਾਟੀਆਂ ਤੇ ਜੀ ਸਿੰਘ ਤੇ ਕੰਟਰੋਲ ਦਾ ਰਹਿਣੇ ਮਾਰਕੀਟ ਕਮੇਟੀ ਨੂੰ ਮਾਰਕੀਟ ਕਮੇਟੀ ਹਾਂ ਤਾਂ ਕਾਂਸੀ ਦਿੱਤੋ ਜਿਹੜੇ ਕਾਰ ਸਿੰਘ ਅੱਜ ਤੋਂ ਤੇ ਕੀ ਖੜਾ ਹੈ ਸਾਡਾ ਚੋਣ ਕਰਿਆ ਸਾਹਿਬ ਤੁਸੀਂ ਮੈਨੂੰ ਇਹ ਕੀਤਾ ਆਪਣੀ ਪਾਰਟੀ ਜਿਹੜੇ ਵੀ ਪਾਰਟੀਆਂ ਦੇ ਵਿੱਚੋਂ ਆਏ ਨੇ ਦੋ ਪਾਰਟੀਆਂ ਵਿੱਚੋਂ ਆਏ ਨੇ ਪਰ ਜਿਵੇਂ ਕਰਕੇ ਪਾਰਟੀ ਦੇ ਸਕੂਤ ਪਾਰਟੀ ਤੋਂ ਖਾਲੀ ਮੈਂ ਪਾਰਟੀ ਛੱਡੀ ਐ ਇਸੇ ਕਰਕੇ ਤੇ ਪਾਰਟੀ ਦਾ ਨਾਂ ਸਮਾਰਤਾ ਬਾਅਦ ਵੀ ਪਾਰਟੀ ਵਾਲੇ ਨੇ ਆ ਕੇ ਅੱਛੀ ਵੀ ਫੇਰੇ ਦੇ ਚ ਕਰਕੇ ਚਲੇ ਗਏ ਨੇ ਤੇ ਅੱਜ ਹੰਮੀ ਇਹ ਲੱਖ ਨੂੰ ਜਿਹੜਾ ਜਹਰਾ ਇਹ ਲੋਕ ਤਰਾ ਤਰਾ ਕਰਾ ਰਹੇ ਨੇ ਤਰਕਸ਼ਣ ਦੇ ਵਿੱਚ ਉਹ ਮੈਂ ਉਹ ਰੁਪਿਆ ਖਤੇ ਆ ਜਾ ਜਿਹੜੇ ਕਿਹੋ ਜਿਹੇ ਬੰਦੇ ਆ ਗਏ ਜਿਹੜੇ ਇਹ ਤੋਂ ਫੋਟਾ ਕਰਦੇ ਨਹੀਂ ਬੀਜੇਪੀ ਦੇ ਹਰਨੀਸ਼ ਗੱਪਾ ਕੀ ਕਰਨਾ ਹੋਗਾ ਸਰਕਾਰ ਦੇ ਬੋਲੇ ਨਹੀਂ ਜਾਣ ਜਿਹੜਾ ਜਿਹੜੇ ਜਿਆ ਉਹਦੇ ਨਹੀਂ ਜਿਆਦੀ ਕਿਈ ਆਪਣੇ ਚੁਣ ਆ ਉਹ ਕਾਜੀ ਕਹਿਣ ਉਹ ਜਿਆਦਾ ਤਾਂ ਇਹ ਵੀ ਇਹਨਾਂ ਨੇ ਕੋਈ ਗੱਲਬਾਤ ਦਾ ਰਿਸਪਾਂਸ ਦਿੱਤਾ ਅਸੀਂ ਉਹਦਾ ਨਾਲ ਕੋਈ ਰਿਸਪਾਂਸ ਦਿੱਤਾ ਅਸੀਂ ਸਾਰਿਆਂ ਤੋਂ ਟੱਕਰਾ ਮਾਰ ਮਾਰ ਕੇ ਥੱਕ ਗਏ ਇਸ ਲੈਵਲ ਤੇ ਮੁੱਖ ਮੰਤਰੀ ਲੈਵਲ ਤੇ ਅਸੀਂ ਗਏ ਆ ਜਾਨੀ ਉਹਨਾਂ ਦੀ ਇੱਕ ਸੈਟ ਬਿਠਾਈ ਗਈ ਬਾਕ ਪ੍ਰਧਾਨਾਂ ਦੀ ਪਾਰੇ ਪਾਰਟੀਆਂ ਨੇ ਇੱਕ ਸੈਟ ਬਣਾਈ ਅਸੀਂ ਕੰਪਲੀਟ ਕੀਤੀ ਕਿ ਨਜ਼ਾਇਜ਼ ਪੱਤੇ ਦਰਜ ਫੇਰੇ ਤਾਂ ਉੱਥੇ ਇੱਕ ਸੈਟ ਬਣਾਈ ਗਈ ਉਹ ਸੈਟ ਦਾ ਜਿਹੜਾ ਰਿਜ਼ਲਟ ਹੈ ਉਹਦੀ ਮੇਰੇ ਕੋਲ ਅਨੌਫੀਸ਼ਲ ਕਾਪੀ ਹੈਗੀ ਹੈ ਇਹ ਜਿਹਨ ਅਨੌਫੀਸ਼ਲ ਕਾਪੀ ਇਹਨਾਂ ਦਾ ਗੱਬਲੀ ਉਹ ਜਨਤਕ ਕਰਨੀ ਚਾਹੀਦੀ ਕਿਉਂ ਨਹੀਂ ਜਨਤਕ ਕੀਤੀ ਜੇ ਪਾਰਟੀ ਸੱਚੀ ਸੀ ਜੇ ਲੋਕ ਸੱਚੇ ਸੀ ਇਹ ਪੱਤੇ ਦਾ ਜਿਕਰ ਨਾਲੇ ਤਾਂ ਉਹ ਜਨਤਕ ਰਿਪੋਰਟ ਨੂੰ ਉਹ ਤਾਂ ਮੈਨੂੰ ਬਤਾ ਲਈ ਰਿਪੋਰਟ ਕੀ ਲਿਖਿਆ ਹੋਇਆ ਉਹ ਬਿਲਕੁਲ ਬੇਕਸੂਰ ਦਿੱਤੇ ਗਏ ਨੇ ਅਖਵਾ ਚ ਵੀ ਸਿਰਫ ਮੇਂਦਰਾ ਦੇ ਦੇ ਰੇਅਰ ਪੀਕਾ ਵੀ ਹੈ ਉੱਥੇ ਸਿਰ ਲੋਕਾਂ ਨੂੰ ਮਿਲੇਆ ਕੋਈ ਉੱਥੇ ਲੜਾਈ ਵੀ ਹੋਈ ਕੋਈ ਝਗੜਾ ਨਹੀਂ ਬਜ਼ਾਰ ਦੇ ਲੋਕਾਂ ਨੂੰ ਪੁੱਛਿਆ ਕੋਈ ਤਰਕਸ਼ਨ ਨਹੀਂ ਹੋਈ ਤਾਂ ਆਪ ਜਿਲ੍ਹੇ ਕੋਲ ਤੋਂ ਜੀਣਾ ਨਹੀਂ ਆ ਰਹੇ ਧੰਤਿਆਂ ਨਾਲ ਵਾਲਾ ਮੈਨੇਜਰ ਉਹ ਤਾਂ ਜੰਮੀ ਆ ਪਤਾ ਹੁਕੀਆਂ ਤੋਂ ਗਰੇਸ ਆ ਬੰਨਾ ਟੈਂਕ ਕੋਲ ਆਪਾਂ ਵੀ ਦਸੀ ਲੈ ਲੈ ਹਾਂ ਦੇਖੋ ਟਾਈਮ ਦੇ ਇਸ ਤਰ੍ਹਾਂ ਦੇ ਛੇਦ ਸੁਭਾ ਦਿਲੇ ਸਾਨੂੰ ਅੰਧੇ ਤੋਸੀ ਕੀ ਕੀ ਬਹੁਤ ਜ਼ਿਆਦਾ ਵੀ ਇਸ ਪਾਸੇ ਹਟਿਆ ਜਾ ਰਿਹਾ ਪਰ ਨਹੀਂ ਸਮਝੇ ਸਾਥ ਦੇ ਦੇ ਔਰ ਸ਼ਹਿਰ ਦੇ ਪੈਸੇ ਨਸ਼ੇ ਦੇ ਵਿਚ ਇੱਥੇ ਯੋਗ ਨਾ ਘਾਣ ਕੀਤਾ ਜਾ ਰਿਹਾ ਵੀ ਨੂੰ ਮਜਬੂਰ ਹੋ ਕੇ ਅਸੀਂ ਖਾਂਸ ਪਾਰਟੀ ਜੋੜੀ ਪਾਤੇ ਹੋਰ ਦੂਸਰੇ ਮੇਰੇ ਬਲਾਕਪਾ ਦਾ ਜਿਹੜੇ ਆਮ ਆਦਮੀ ਪਾਰਟੀ ਦੇ ਜਨ ਕੋ ਰਾਤ ਕੰਮ ਕਰਕੇ ਸੌਂ ਵੀ ਜਸਾਇਆ ਇਥੋਂ ਤੇ ਮੰਤਰੀ ਵੀ ਬੜੇ ਨੇ ਮੈਂ ਲਗਭਗ ਇਥੇ 55 ਸਾਲ ਹੋ ਗਏ ਇਥੇ ਇਹਨਾ ਕਿ ਕੌਣ ਕਹਿੰਦੇ ਸੰਜੀਵ ਨਾਲ ਜਰਾ ਨਾ ਕਭੀ ਗੁੜਾ ਪਿਆਰ ਹੈ ਮਿੱਤਰ ਨੇ ਰਿਸਤ ਜਾਰ ਦੇ ਤੇ ਜਿਹੜੇ ਬਲਾਕਪਾ ਨਾਲ ਤੇ ਇਹਨਾਂ ਨੇ ਪੱਤੇ ਦਰਜ ਕਰਵਾਏ ਕਾਰ ਬਲਾਗ ਪ੍ਰਧਾਨ ਕੋ ਮੂੰਹ ਹਟੂਰਦੀ ਹਰ ਵਾਰ ਦੇ ਸੇ ਨਾ ਜਾਂਦੇ ਜੇ ਇੱਕ ਦਿਨ ਉਹ ਬੈਠਾ ਹੁੰਦਾ ਇਥੇ ਇਹਨੇ ਕੋਲੇ ਆਉਂਦਾ ਤਾਂ ਉਹਨਾਂ ਨੇ ਸ੍ਰੀਮੋਹ ਨੂੰ ਫੋਨ ਕਰਦਾ ਕਿ ਮਾਸ਼ੀ ਜੀ ਆਏ ਆ ਮੈਂ ਇਹੇ ਮੋਟੀਵੇਸ਼ਨ ਕਰਦਾ ਰਿਹਾ ਵੀ ਇਸ ਪਾਰਟੀ ਦੇ ਵਿੱਚ ਮੈਂ ਐਮਏ ਦੇ ਰਿਹਾ ਇਸ ਪਾਰਟੀ ਨੇ ਪੰਜਾਬ ਦਾ ਭਲਾ ਨਹੀਂ ਕਰਨਾ ਅਸੀਂ ਪੰਜਾਬ ਦੇ ਲੋਕਾਂ ਦੇ ਵਾਸਤੇ ਖੜੇ ਆ ਤਾਂ ਇਹਨਾਂ ਨੇ ਮੇਰੀ ਬੇਨਤੀ ਪੋਰਸ ਚਾਰ ਪੰਜ ਮਿੰਟ ਕਰਦੇ ਕਰਨੇ ਚਾਹਦੇ ਕੱਲ ਫਿਰ ਸਾਡਾ ਜਿਹੜਾ ਫੈਨਲ ਜਿਹੜੀ ਰੋਈਏ ਤੇ ਇਹਨਾਂ ਨੇ ਕੱਲ੍ਹ ਤੋਂ ਕਮੇਡੇ ਵਿੱਚ ਚੱਲੀ ਗੱਲ ਦੇ ਵਿੱਚ ਜੁਆਇਨ ਕੀਤਾ ਮਾਸੀਏ ਤੁਹਾਨੂੰ ਵੀ ਆਫਰ ਮਿਲਿਆ ਆਮ ਆਦਮੀ ਪਾਰਟੀ ਵੱਲੋਂ ਦੁਬਾਰਾ ਜਾਦਵ ਚਾਰਜ ਮਤਲਬ ਇਹ ਜੀ ਮਤਲਬ ਇਹ ਤੋਂ ਕਾਰਨ ਕਿ ਐ ਮੈਂ ਤੁਹਾਨੂੰ ਦੱਸਦਾ ਦਵਾਂਗਾ ਕਿ ਜਦੋਂ ਆਮ ਆਦਮੀ ਪਾਰਟੀ ਛੱਡੀ ਐ ਬੜੇ ਲੋਕ ਪੈਸੇ ਦੇ ਦਿੰਦੇ ਨੇ ਕਹਿੰਦੇ ਸੀ ਤੁਹਾਨੂੰ ਇੱਥੇ ਰਹੋ ਤੁਹਾਨੂੰ ਜਾਇਦਾ ਦੇ ਦੇ ਕੇ ਤੁਹਾਨੂੰ ਮੰਤਰੀ ਪਦ ਵੀ ਦਾ ਦੇਣ ਕਰੋ ਖਾਰ ਨਹੀਂ ਐ ਕਿ ਅਸੀਂ ਕੋਈ ਮੰਤਰੀ ਪਦ ਲੈਣ ਬਾਤ ਨਹੀਂ ਇਸੇ ਲੜਾਈ ਲੜ ਰਹੇ ਕਾਂਗਰਸ ਜਿਹੜੀ ਹੈ ਜੀ ਐ ਇਹ ਬਹੁਤ ਹੀ ਵਧੀਆ ਪਾਰਟੀ ਐ ਜਿਹੜੀ ਕਿ ਸਾਰੇ ਧਰਮਾਂ ਦਾ ਸਾਰੇ ਯਾਤਾਂ ਦਾ ਸਤਿਕਾਰ ਕਰਦੀ ਹਾਂ। ਉਹਨਾਂ ਨੇ ਦਿੱਲੀ ਦੇ ਵਿੱਚ ਜੋ ਕੁਝ ਸ਼ਿਕਾਇਤ ਲੋਕਾਂ ਨੇ ਸਾਹਮਣੇ ਮੈਂ ਤੇ ਜਰਨੈਲ ਸਾਹਿਬ ਨੇ ਤੋਂ ਅਸੀਂ ਬੁਲਾਵਟ ਕੀਤੀ ਸੀ ਉਹ ਤੁਹਾਡਾ ਚੱਟਾ ਵੀ ਆਮ ਆਦਮੀ ਪਾਰਟੀ ਦੇ ਕੋਲ। ਔਰ ਪੂਰੇ ਪੰਜਾਬ ਦੇ ਅੰਦਰ ਉਹਦੇ ਇਸ ਤਰ੍ਹਾਂ ਲੱਗਦਾ ਜੀ ਵੀ ਯਾਰ ਮਾਰਟ ਬੰਦੇਸ ਸਿੰਘ ਦੀ ਗਲਤ ਲਏ। ਖੈਰਾ ਸਾਹਿਬ ਦੀ ਗਲਤ ਲਏ। ਅੱਜ ਉਹੀ ਗੱਲਾਂ ਸਾਰੀਆਂ ਲੋਕਾਂ ਦੇ ਸਾਹਮਣੇ ਆ ਗਈਆਂ ਕਿ ਮਾਰਟ ਬੰਦੇਸ ਸਿੰਘ ਦੀ ਸਹੀ ਸੀ ਲੋ। ਜੇ ਇਹ ਸਹੀ ਹੁੰਦੇ ਤਾਂ ਅੱਜ ਇਹਨਾਂ ਦੇ ਸਾਥੀਆਂ ਨੇ ਮੇਰੇ ਸਾਥੀਆਂ ਨੂੰ ਇਹਨਾਂ ਨੂੰ ਆਊਟ ਲੋਡ ਨਹੀਂ। ਸਾਰੇ ਨੇ ਕਿ ਇਹਨਾਂ ਨੂੰ ਇਨਾ ਪੁੱਛਦਾ ਇਹਨਾਂ ਨੂੰ ਜ਼ਿਲ੍ਹੇ ਦੇ ਵਿੱਚ ਵੀ ਡੱਕਦਾ ਤੇ ਫਿਰ ਉਸੇ ਰਹਿਣ ਦਾ ਕੀ ਕਰਦਾ ਜਿਵੇਂ ਤੁਸੀਂ ਉਸ ਤੇ ਪਾਲੀਸਾ ਮਤਲਬ ਨਾ ਮਾਸਟਰਪ੍ਰਦੇਸ਼ ਨੂੰ ਉਧਰ ਸਿਆਸਤ ਕਰ ਦਗੇ ਆਮ ਆਦਮੀ ਪਾਰਟੀ ਦੇ ਬਸ ਮਾਸਟਰ ਹੀ ਹੋਏ ਵੀ ਥੋੜੀ ਮਾਰਕੀਗ ਕੋਈ ਮਹਿਸੂਸ ਕਰ ਰਹੇ ਨੇ ਜੇ ਉਹ ਵੀ ਆਖਾਰ ਹੋਣ ਜਿਸ ਚਾਹਤ ਚਾਹ ਮੈਂ ਤੁਹਾਡੇ ਨਾਲ ਇਹ ਦੱਸਣਾ ਚਾਹੁੰਦਾ ਸਾਰੇ ਸਾਥੀਆਂ ਨੂੰ ਪੂਰੇ ਪੰਜਾਬ ਵਾਸੀਆਂ ਨੂੰ ਵੀ ਸੁਣ ਚਾਹੁੰਦਾ ਕਿ ਮੈਂ ਇੱਕ ਦਲਤ ਪਰਿਵਾਰ ਦੇ ਵਿੱਚੋਂ ਅਸੀਂ ਦਲਤ ਪਰਿਵਾਰਾਂ ਦੇ 12 ਬਾਰਾਂ 14 ਜਿਸ ਤਰ੍ਹਾਂ ਜੀ ਇਕੱਠੇ ਜੀ ਪੂਰੇ ਪੰਜਾਬ ਦੇ ਵਿੱਚ ਆਉਂਦਾ ਦਲਤਾਂ ਨੂੰ ਇਕੱਠੇ ਕਰ ਰਹੀ ਹੈ ਹੁਣ ਪੂਰੇ ਪੰਜਾਬ ਦੇ ਅੰਦਰ ਜਿਸ ਤਰ੍ਹਾਂ ਤੁਹਾਨੂੰ ਐਟਰਮ ਮਸੂਲ ਹੋ ਰਿਹਾ ਜਿਵੇਂ ਸਾਥੀ ਗੁਰਪ੍ਰੀਤ ਕੋਟਲੀ ਜੀ ਖੜ ਕੋਟ ਹੋ ਰਹੇ ਨੇ ਇਸੇ ਤਰ੍ਹਾਂ ਸਾਰੇ ਦਲ ਤੇ ਇਸੇ ਤਰ੍ਹਾਂ ਹਾਲ ਕੀ ਬੁਜਾਤੇ ਸੰਘਰਸ਼ ਪਾਰਟੀ ਵਾਦ ਜਿਹੜੇ ਜਿਹੜੇ ਡਰੇ ਹੋਏ ਡਰੜੇ ਹੋਏ ਲੋਕ ਉਹਨਾਂ ਨੂੰ ਸਾਰੂ ਸਾਰੂ ਵਾਪਸ ਲੈ ਕੇ ਲੈ ਕੇ ਰੋਣ ਬੰਡਾ ਮਾਨਪੁਰ ਸਾਹਿਬ ਧੰਨ